ਸਾਡੇ ਕੋਲੇ ਏਸੀ ਦੀ ਸ਼ੁਰੂਆਤ ਇੱਕ ਟਨ ਦਾ ਤਿੰਨ ਸਟਾਰ ਇਨਵਰਟਰ ਏਸੀ, ਇੱਕ ਟਨ ਤਿੰਨ ਸਟਾਰ ਇਨਵਰਟਰ ਏਸੀ, ਜਿਸ ਦੀ ਦਸ ਸਾਲ ਕੰਪਰੈਸ਼ਰ ਵਾਰੰਟੀ ਦੇ ਨਾਲ ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਕਸਟਮਰ ਆਪਣੇ ਘਰੇ ਲਿਜਾ ਸਕਦਾ ਹੈ। H N one news channel ਦੇਖ ਕੇ ਆਵੇ, ਲਾਈਕ ਸ਼ੇਅਰ ਕਰਕੇ ਆਵੇ, ਉਸ ਨੂੰ ਚੌਵੀ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਟਨ ਦਾ ਤਿੰਨ ਸਟਾਰ ਇਨਵਰਟਰ ਏਸੀ ਦਵਾਂਗੇ।
ਏਸੀ ਮਿਲ ਡੇਢ ਟਨ ਦਾ ਵੀ ਦੱਸ ਦਿਓ ਜੀ, ਡੇਢ ਟਨ ਵਾਲੇ, ਕਿਉਂਕਿ ਛ- ਕਈ ਵਾਰ ਘਰ ਵੱਡਾ ਹੁੰਦਾ, ਕਮਰਾ ਵੱਡਾ ਹੁੰਦਾ, ਉਹਨਾਂ ਵਿੱਚ ਇੱਕ ਟਨ ਦਾ ਕੰਮ ਨਹੀਂ ਕਰਦਾ। ਡੇਢ ਟਨ ਦਾ ਕਿੰਨਾ ਕੁ ਰੇਟ ਹੈ ਤੁਹਾਡੇ ਕੋਲ?
ਡੇਢ ਟਨ ਦਾ ਸਤਾਈ ਹਜ਼ਾਰ ਨੌਂ ਸੌ ਨੱਬੇ ਦੇ ਵਿੱਚ ਹੈ ਜੀ। ਜਿਹੜਾ H N one channel ਦੇਖ ਕੇ ਆਊਗਾ, ਉਸ ਨੂੰ ਇੱਕ ਸਾਲ ਨਹੀਂ, ਪੰਜ ਸਾਲ ਦੀ ਕੰਪਲੀਟ ਗਾਰੰਟੀ ਵਾਰੰਟੀ ਦੇ ਕੇ ਭੇਜਿਆ ਜਾਊਗਾ। H N one news channel ਦੇਖ ਕੇ ਆਓ, ਸ਼ੇਅਰ ਕਰਕੇ ਆਓ, ਲਾਈਕ ਕਰਕੇ ਆਓ, ਉਸ ਨੂੰ ਪੰਜ ਸਾਲ ਦੀ ਗਾਰੰਟੀ ਦਿੱਤੀ ਜਾਊਗੀ।
ਏਸੀ ਤੇ?
ਏਸੀ ਤੇ।
ਅੱਛਾ, ਹੁਣ
ਲੋਕੀ ਬਣਾਉਂਦੇ ਆ ਮੂਰਖ ਵੀ ਸਾਡੇ ਤੋਂ ਵੀਹ ਹਜ਼ਾਰ ਦਾ ਲੈ ਜਾਓ, ਬਾਈ ਹਜ਼ਾਰ ਦਾ ਲੈ ਜਾਓ, ਪਰ ਜਦ ਦੁਕਾਨ 'ਤੇ ਜਾਂਦੇ, ਉੱਥੇ ਜਾ ਕੇ ਰੇਟ ਕੁਝ ਹੋਰ ਹੁੰਦਾ। ਪਰ ਸਾਡੇ ਕੋਲ ਕਿਸੇ ਨੂੰ ਪਾਗਲ ਬਣਾਉਣ ਵਾਸਤੇ ਵੀਡੀਓ ਨਹੀਂ ਬਣਾਈ ਜਾ ਰਹੀ, ਨਾ ਅਸੀਂ ਪਾਗਲ ਬਣਾਉਣੇ ਵਾਸਤੇ ਕੋਈ ਆਫਰ ਦੇਵਾਂਗੇ।